ਪਿੰਡ ਗੁਰਦਾਸ ਨੰਗਲ, ਜ਼ਿਲ੍ਹਾ ਗੁਰਦਾਸਪੁਰ ਤੋਂ ਇੱਕ ਬੱਚਾ ਦੀਪਕ ਸ਼ਰਮਾ ਨਾਂ ਦਾ ਲਾਪਤਾ ਹੋਇਆ, ਜੋ ਕਿ ਅਜੇ ਤੱਕ ਨਹੀਂ ਮਿਲਿਆ। ਲਗਾਤਾਰ ਪੁਲਿਸ ਤੇ ਘਰ ਵਾਲੇ ਲੱਭ ਰਹੇ ਹਨ। ਬੱਚੇ ਦੀ ਉਮਰ ਕਰੀਬ ਗਿਆਰਾਂ ਸਾਲ ਦੇ ਆਸ-ਪਾਸ ਹੈ ਤੇ ਛੇਵੀਂ ਕਲਾਸ ਦੇ ਵਿੱਚੋਂ ਪੜ੍ਹਦਾ ਹੈ ਤੇ ਘਰੋਂ ਟਿਊਸ਼ਨ ਪੜ੍ਹਨ ਦੇ ਲਈ ਗਿਆ, ਪਰ ਵਾਪਸ ਨਹੀਂ ਆਇਆ। ਥਾਣਾ ਧਾਰੀਵਾਲ ਦੀ ਪੁਲਿਸ ਨੇ ਪੂਰੀ ਤਰ੍ਹਾਂ ਪਿੰਡ ਦੇ ਕੈਮਰੇ ਖੰਗਾਲੇ, ਜਿਨ੍ਹਾਂ ਵਿੱਚ ਦੇਖਣ ਨੂੰ ਮਿਲਿਆ ਕਿ ਉਹ ਬੱਚਾ ਪਿੰਡ ਤੋਂ ਸ਼ਹਿਰ ਵਾਲੇ ਪਾਸੇ ਨੂੰ ਜਾ ਰਿਹਾ ਤੇ ਸ਼ਹਿਰ ਵਾਲੇ ਪਾਸੇ ਵੀ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ, ਪਰ ਹਾਲੇ ਤੱਕ ਉਸ ਦਾ ਕੋਈ ਵੀ ਪਤਾ ਨਹੀਂ ਲੱਗਿਆ।
ਹੈਲੋ, ਮੇਰਾ ਬੱਚਾ ਚੌਦਾਂ ਤਰੀਕ ਦਾ ਘਰੋਂ ਟਿਊਸ਼ਨ ਪੜ੍ਹਨ ਗਿਆ ਪਰ ਵਾਪਸ ਨਹੀਂ ਪਰਤਿਆ ਹੈਗਾ। ਅਤੇ ਮਤਲਬ ਵੀ ਇੱਥੋਂ ਗਲੀ 'ਚ ਦੇਖਿਆ ਵਾ, ਕੈਮਰੇ 'ਚ ਚੈੱਕ ਕੀਤਾ ਵਾ, ਗਲੀ 'ਚ ਜਾਂਦਾ ਵੇਖਿਆ, ਅੱਗੇ ਜਾਪੂਵਾਲ ਤੱਕ ਅੱਡੇ ਮੇਰੇ ਕਿਸੇ ਨਾਲ ਬੈਠ ਕੇ ਵੀ ਚਲਾ ਗਿਆ, ਅੱਗੋਂ ਪਤਾ ਨਹੀਂ ਚੱਲ ਰਿਹਾ ਵੀ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਮੈਂ ਲੁਧਿਆਣੇ ਗੱਡੀ ਚਲਾਉਂਦਾ ਵਾਂ, ਡਰਾਈਵਰੀ ਦਾ ਕੰਮ ਕਰਦਾ। ਜੇ ਕਿਸੇ ਭੈਣ ਭਰਾ ਨੂੰ ਕਿਸੇ ਨੂੰ ਵੀ ਬੱਚਾ ਕਿਸੇ ਮਿਲ ਜਾਂਦਾ ਕਿਤੇ ਧਰਮ ਸਥਾਨ 'ਤੇ, ਕਿਤੇ ਵੀ, ਕਿਤੇ ਚਰਚ 'ਚ, ਗੁਰਦੁਆਰੇ, ਮੰਦਰ 'ਤੇ, ਕਿਤੇ ਬੱਸ ਸਟੈਂਡ 'ਤੇ, ਰੇਲਵੇ ਸਟੇਸ਼ਨ 'ਤੇ ਕਿਸੇ ਨੂੰ ਦਿਖਾਈ ਦਿੰਦਾ ਤਾਂ ਕਿਰਪਾ ਕਰਕੇ ਸਾਡਾ ਬੱਚਾ ਸਾਨੂੰ ਵਾਪਸ ਕੀਤਾ ਜਾਵੇ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ। ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰ ਦਿਓ, ਕਿਉਂਕਿ ਮੇਰਾ ਭੈਣ ਭਰਾ ਹੀ ਬਹੁਤ ਦੁਖੀ ਦੁਖੀ ਅਤੇ ਪ ਪਰੇਸ਼ਾਨ ਆ ਜੀ। ਸਾਨੂੰ ਸੋਝ ਨਹੀਂ ਰਿਹਾ ਵੀ ਸਾਡਾ ਬੱਚਾ ਤਿੰਨ ਦਿਨ ਤੋਂ ਕਿੱਥੇ ਰਹਿ ਰਿਹਾ। ਉਹ ਘਰ ਤੋਂ ਕਦੀ ਇੱਕ ਘੰਟੇ ਵਾਸਤੇ ਵੀ ਇਕੱਲੋ ਘਰੋਂ ਨਹੀਂ ਸੀ ਕਦੀ ਗਿਆ ਬਾਹਰ।
ਸੋਨੂੰ ਜੀ, ਚੌਦਾਂ ਤਰੀਕ ਨੂੰ ਕਿੰਨੇ ਕੁ ਵਜੇ ਗਿਆ ਸੀ?
ਚੌਦਾਂ ਤਰੀਕ ਨੂੰ ਦੋ ਵਜੇ ਘਰੋਂ ਗਿਆ ਜੀ।
ਤੇ ਘਰਦਿਆਂ ਨੂੰ ਕਿੰਨੇ ਵਜੇ ਪਤਾ ਲੱਗਾ?
ਘਰਦਿਆਂ ਨੂੰ ਸੱਤ ਕੁ ਵਜੇ, ਸੱਤ ਅੱਠ ਵਜੇ ਪਤਾ ਲੱਗਾ ਸ਼ਾਮ ਨੂੰ।
ਤੇ ਤੁਸੀਂ ਉਸ ਟਾਈਮ ਕਿੱਥੇ ਸੀ?
ਮੈਂ ਉਸ ਟਾਈਮ ਲੁਧਿਆਣੇ ਸੀ।
ਤੁਹਾਨੂੰ ਕਿੰਨੇ ਵਜੇ ਫੋਨ ਕੀਤਾ ਇਹਨਾਂ ਨੇ?
ਉਹ ਜਦੋਂ ਅਸੀਂ ਡਿਊਟੀ ਤੋਂ ਮਤਲਬ ਵੀ ਛੁੱਟੀ ਕਰਕੇ ਆਈਦਾ, ਸਵਾ ਕੁ ਅੱਠ ਵਜੇ ਫੋਨ ਆਇਆ।
ਤੇ ਫਿਰ ਤੁਸੀਂ ਅਗਲੇ ਦਿਨ ਪਹੁੰਚੇ?
ਹਾਂਜੀ, ਅਸੀਂ ਰਾਤ ਨੂੰ ਤਿੰਨ ਵਜੇ ਚੱਲ ਪਏ ਸੀ, ਤਿੰਨ ਵਜੇ ਘਰੋਂ ਨਿਕਲੇ, ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ ਅਤੇ ਅਸੀਂ ਤਿੰਨ ਵਜੇ ਘਰੋਂ ਚੱਲ ਪਿਆ ਅਤੇ ਸਾਢੇ ਕੁ ਅੱਠ ਵਜੇ ਪਿੰਡ ਅਸੀਂ ਪਹੁੰਚ ਗਏ ਹਾਂ।
ਹਾਂ, thank you ਜੀ। ਅਸੀਂ ਉਹ ਚੌਦਾਂ ਤਰੀਕ ਨੂੰ ਇਹ ਬੱਚਾ ਦੋ ਵਜੇ ਦੇ ਕਰੀਬ ਘਰੋਂ ਗਿਆ। ਪੰਦਰਾਂ ਤਰੀਕ ਨੂੰ ਇਹਨਾਂ ਨੇ ਮੈਨੂੰ ਇੰਟੀਮੇਸ਼ਨ ਦਿੱਤੀ ਤਿੰਨ ਸਾਢੇ ਤਿੰਨ ਵਜੇ ਦੇ ਨਾਲ। ਅਸੀਂ ਫਿਰ ਇੱਥੇ ਫੌਰਨ ਪਹੁੰਚੇ। ਅਸੀਂ ਇਹਨਾਂ ਦੇ ਆਲੇ ਦੁਆਲੇ ਜਿਹੜੇ ਪਿੰਡ ਦੇ ਕੈਮਰੇ ਲੱਗੇ ਹੋਏ ਸੀ, ਉਹਨਾਂ ਰਾਹੀਂ ਅਸੀਂ ਉਹਨੂੰ ਬੱਚੇ ਨੂੰ ਬਾਹਰ ਜਾਂਦਾ ਦੇਖਿਆ। ਆਪਾਂ ਸਾਰੇ ਕੈਮਰੇ ਚੈੱਕ ਕੀਤੇ ਹੈਗੇ ਆ, ਸਾਰੀਆਂ ਸਰਾਵਾਂ, ਢਾਬੇ, ਲਾਗੇ ਲਾਗੇ ਜੋ ਵੀ ਹੈਗਾ ਅਸੀਂ ਉਹ ਸਾਰਾ ਚੈੱਕ ਕਰ ਰਹੇ ਹਾਂ। ਗੁਰਦੁਆਰਾ ਸਾਹਿਬ ਦੇਖ ਰਹੇ ਹਾਂ ਵੀ ਸ਼ਾਇਦ ਉੱਥੇ ਨਾ ਕਿਤੇ ਚਲ ਗਿਆ ਹੋਵੇ, ਕਿਉਂਕਿ ਉਹ ਬੱਚੇ ਕੋਲ ਥੋੜ੍ਹੇ ਜਿਹੇ ਪੈਸੇ ਹੀ ਆ, ਪੰਜ ਕੁ ਸੌ ਰੁਪਈਆ। ਪਹਿਲਾਂ ਇਹਨੇ ਉੱਥੇ ਜਾ ਕੇ ਬਰਗਰ ਖਾਧਾ ਰੇਹੜੀ ਵਾਲੇ ਕੋਲੋਂ, ਫਿਰ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਵੀ ਸਾਨੂੰ ਅੱਗੇ ਨਹੀਂ ਪਤਾ ਵੀ ਕਿੱਧਰ ਨੂੰ ਹੋ ਗਿਆ। ਪਰ ਅਸੀਂ ਭਾਲ ਕਰ ਰਹੇ ਹਾਂ, ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ, ਤੇ ਜਲਦ ਅਸੀਂ ਉਹ ਬੱਚੇ ਨੂੰ ਜਿਹੜਾ ਹੈਗਾ ਬਰਾਮਦ ਕਰਾਂਗੇ।
ਬੱਚਾ ਜਦੋਂ ਘਰੋਂ ਚਲ ਗਿਆ ਤਾਂ ਸਾਨੂੰ ਇੱਦਾਂ ਲੱਗਾ ਕਿ ਕਿਤੇ ਪਿੰਡ ਪੁੰਡ ਵਿੱਚ ਹੋਣਾ, ਕਿਸੇ ਦੇ ਘਰ ਹੋਣਾ, ਜਾਂ ਕਿ- ਪਤਾ ਨਹੀਂ ਕਿਸੇ ਕਾਰਨ ਆਇਆ ਨਹੀਂ ਹੋਣਾ। ਲੇਕਿਨ ਉਹ ਸਾਰੀ ਰਾਤ ਬੀਤ ਗਈ, ਸਾਰਾ ਰਾਤ ਸਾਰੀ ਰਾਤ ਲੱਭਦੇ ਰਹੇ, ਸਾਰੀ ਰਾਤ ਨਹੀਂ ਵਰਤੇ ਘਰ ਨੂੰ। ਫਿਰ ਅਗਲੇ ਦਿਨ ਸਵੇਰ ਵੀ ਅਸ- ਅਸੀਂ ਸਵੇਰ ਨੂੰ ਫਟ ਪੁੱਜ ਗਏ, ਸਾਢੇ ਤਿੰਨ ਵਜੇ ਹੀ ਤੁਰ ਪਏ, ਰਾਤ ਦੇ ਅੱਠ ਵਜੇ ਪਹੁੰਚ ਗਏ, ਲੇਕਿਨ ਸਾਰੀ ਜਾਂਚ ਪੜਤਾਲ ਕੀਤੀ, ਕਿਤੇ ਨਹੀਂ ਬੱਚਾ ਮਿਲਿਆ।
ਭੈਣ, ਅਹ ਜਦੋਂ ਬੱਚੇ ਨੂੰ ਤੁਸੀਂ ਮਿਲਦੇ ਗਿਲਦੇ ਸੀ, ਬੱਚਾ ਹੱਸਦਾ ਖੇਡਦਾ ਸੀ?
ਹਾਂਜੀ।
ਬੱਚਾ ਤੁਹਾਡੇ ਤੋਂ ਦੂਰ ਰਹਿੰਦਾ ਸੀ, ਹੋ ਸਕਦਾ ਵੀ ਤੁਹਾਨੂੰ ਮਿਲਣ ਵਾਸਤੇ ਉਧਰ ਨਾ ਚਲ ਗਿਆ ਹੋਵੇ।
ਪਤਾ ਹੀ ਸਾਨੂੰ ਇਹ ਡਾਊਟ ਹੈਗਾ ਹੈ ਕਿ ਕਿਤੇ ਲੁਧਿਆਣੇ ਨਾ ਹੋਏ ਸ਼ਾਇਦ।
ਜਿਹੜੇ ਤੁਹਾਡੇ ਜਾਣਕਾਰ ਲੁਧਿਆਣਾ ਵਾਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਬਸ ਜੇ ਤੁਹਾਨੂੰ ਕਿਤੇ ਵੀ ਬੱਚਾ ਦਿਖਾਈ ਦਿੰਦਾ, ਮੇਰੇ ਭੈਣ ਭਰਾਵਾਂ ਨੂੰ, ਮੇਰੀ ਮਾਤਾਵਾਂ ਨੂੰ, ਕਿਰਪਾ ਕਰਕੇ ਬੱਚੇ ਨੂੰ ਥਾਣੇਦਾਰ ਥਾਣੇ ਦੇ ਹਵਾਲੇ ਕਰ ਦੇਣ ਜਾਂ
ਜਿਹੜੇ ਲੋਕ ਭੈਣ ਦੇ ਇਸ ਟਾਈਮ ਅਥਰੂ, ਭੈਣ, ਜਿਹੜੇ ਲੋਕ ਤੁਹਾਨੂੰ ਦੇਖ ਰਹੇ, ਉਹਨਾਂ ਨੂੰ ਕੀ ਮੈਸੇਜ ਦਓਗੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਕਿਰਪਾ ਕਰਕੇ ਜੇ ਬੱਚਾ ਤੁਹਾਨੂੰ ਕਿਤੇ ਵੀ ਮਿਲਦਾ, ਕਿਤੇ ਦਿਖਾਈ ਦਿੰਦਾ, ਤੇ ਕਿਰਪਾ ਕਰਕੇ ਉਹਨਾਂ ਨੂੰ ਹਵਾਲੇ ਕਰ ਦਿਓ, ਸੰਪਰਕ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਖਬਰ ਨੂੰ।